ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲਾਲ ਮਿਰਚ ਦੇ ਦਾਣਿਆਂ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਤੁਸੀਂ ਲਾਲ ਮਿਰਚ ਦੇ ਦਾਣਿਆਂ ਨੂੰ ਆਪਣੇ ਘਰ ਦੇ ਵਿੱਚ ਇੱਕ ਅਜਿਹੀ ਜਗ੍ਹਾ ਤੇ ਇਹ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜਲਾਉਣਾ ਹੈ। ਇਹ ਉਪਾਅ ਇੰਨਾ ਜ਼ਿਆਦਾ ਚਮਤਕਾਰੀ ਹੈ ਕਿ ਇਸ ਨੂੰ ਕਰਨ ਦੇ ਨਾਲ ਬਹੁਤ ਜਲਦੀ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ। ਤੇ ਜਿਸ ਤਰ੍ਹਾਂ ਕਈ ਵਾਰ ਸਾਨੂੰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਆਉਂਦਾ ਬਹੁਤ ਹੈ ਪਰ ਰੁਕਦਾ ਨਹੀਂ। ਸੋ ਇਸ ਤਰ੍ਹਾਂ ਦੀਆਂ ਪੈਸੇ ਦੇ ਸੰਬੰਧੀ ਜਿੰਨੀਆਂ ਵੀ ਪ੍ਰੋਬਲਮ ਹੋਣਗੀਆਂ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਸਾਉਣ ਮਹੀਨੇ ਦੇ ਕਿਸੇ ਵੀ ਐਤਵਾਰ ਕਰ ਸਕਦੇ ਹੋ। ਅਸੀਂ ਐਤਵਾਰ ਦੇ ਦਿਨ ਹੀ ਕਿਉਂ ਇਸ ਉਪਾਅ ਨੂੰ ਕਰਨਾ ਹੈ? ਕਿਉਂਕਿ ਇਸ ਦਿਨ ਬਹੁਤ ਹੀ ਜ਼ਿਆਦਾ ਸ਼ੁਭ ਤੇ ਉੱਤਮ ਸੰਜੋਗ ਬਣਦੇ ਨੇ। ਸੋ ਇਸੇ ਤਰੀਕੇ ਦੇ ਨਾਲ ਜਿਹੜੇ ਲੋਕ ਚਾਹੁੰਦੇ ਆ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਅਮੀਰ ਹੋਈਏ, ਜਾਂ ਫਿਰ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਪੈਸੇ ਦੇ ਵਿੱਚ ਬਰਕਤ ਪਵੇ, ਇਸ ਦੇ ਨਾਲ ਨਾਲ ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜਿਵੇਂ ਜਿਵੇਂ ਸਾਡੀਆਂ ਪੀੜ੍ਹੀਆਂ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਰਹਿੰਦੀਆਂ ਨੇ, ਇਸੇ ਤਰੀਕੇ ਦੇ ਨਾਲ ਸਾਡੇ ਧਨ ਦੇ ਵਿੱਚ ਵੀ ਕਦੇ ਕਮੀ ਨਾ ਆਵੇ, ਸਾਡਾ ਧਨ ਵੀ ਇਸੇ ਤਰੀਕੇ ਦੇ ਨਾਲ ਵੱਧਦਾ ਰਹੇ। ਸੋ ਇਸੇ ਤਰੀਕੇ ਦੇ ਨਾਲ ਐਤਵਾਰ ਦੇ ਦਿਨ ਦਾ ਲਾਭ ਉਠਾਉਂਦੇ ਹੋਏ ਤੁਸੀਂ ਲਾਲ ਮਿਰਚ ਦੇ ਦਾਣਿਆਂ ਦਾ ਇਹ ਉਪਾਅ ਜ਼ਰੂਰ ਕਰਿਓ। ਤੇ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਐਤਵਾਰ ਦੇ ਦਿਨ ਦੀ ਗੱਲ ਕਰੀਏ ਤੇ ਐਤਵਾਰ ਦਾ ਜਿਹੜਾ ਦਿਨ ਹੁੰਦਾ ਇਹ ਸੂਰਜ ਭਗਵਾਨ ਜੀ ਨੂੰ ਅਰਪਿਤ ਹੁੰਦਾ ਹੈ। ਤੇ ਇਸ ਦੇ ਨਾਲ ਨਾਲ ਇਸ ਦਿਨ ਲਾਲ ਰੰਗ ਦੀਆਂ ਜਿੰਨੀਆਂ ਵੀ ਵਸਤੂਆਂ ਹੁੰਦੀਆਂ ਨੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ। ਇਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਹਾਂ ਕਿ ਜਿਹੜਾ ਸਾਲ ਦੋ ਹਜ਼ਾਰ ਪੱਚੀ ਏ ਇਹ ਮੰਗਲ ਦਾ ਸਾਲ ਏ, ਤੇ ਜੇਕਰ ਅਸੀਂ ਮੰਗਲ ਦੇ ਸਾਲ ਦੇ ਵਿੱਚ ਮੰਗਲ ਦੇ ਨਾਲ ਜੁੜੇ ਹੋਏ ਉਪਾਅ ਕਰਾਂਗੇ ਜਾਂ ਅਸੀਂ ਜਿੰਨੇ ਵੀ ਉਪਾਅ ਕਰਦੇ ਹਾਂ ਉਹ ਉਪਾਅ ਕਰਨ ਦੇ ਵਿੱਚ ਵੀ ਲਾਲ ਰੰਗ ਦੀਆਂ ਵਸਤੂਆਂ ਦਾ ਬਹੁਤ ਹੀ ਜ਼ਿਆਦਾ ਮਹੱਤਵ ਹੁੰਦਾ ਹੈ ਤੇ ਮਹੱਤਵ ਮੰਨਿਆ ਵੀ ਜਾਂਦਾ ਹੈ। ਸੋ ਇਸੇ ਤਰੀਕੇ ਦੇ ਨਾਲ ਮੰਗਲ ਦਾ ਸਾਲ ਏ ਤੇ ਜਿਹੜਾ ਐਤਵਾਰ ਦਾ ਦਿਨ ਹੁੰਦਾ ਹੈ ਇਹ ਸੂਰਜ ਭਗਵਾਨ ਜੀ ਨੂੰ ਅਰਪਿਤ ਹੁੰਦਾ ਹੈ। ਇਸ ਦੇ ਨਾਲ ਨਾਲ ਲਾਲ ਰੰਗ ਦੀਆਂ ਜਿਹੜੀਆਂ ਵਸਤੂਆਂ ਹੁੰਦੀਆਂ ਨੇ ਉਹ ਬਹੁਤ ਹੀ ਜ਼ਿਆਦਾ ਪਸੰਦ ਹੁੰਦੀਆਂ ਨੇ। ਇਸੇ ਤਰ੍ਹਾਂ ਜਿਹੜੇ ਲਾਲ ਮਿਰਚ ਦੇ ਦਾਣੇ ਨੇ, ਇਹੀ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰੋਗੇ ਤਾਂ ਇਹ ਤੁਹਾਡੇ ਭਾਗ ਨੂੰ ਵੀ ਚਮਕਾਉਣਗੇ, ਤੁਹਾਡੇ ਸਾਰੇ ਕਾਰੋਬਾਰ ਨੂੰ ਵੀ ਚਲਾਉਣਗੇ, ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਕਹਿਣ ਦਾ ਭਾਵ ਕਿ ਪ੍ਰੋਬਲਮ ਮੁਸ਼ਕਲਾਂ ਨੇ ਉਹਨਾਂ ਸਾਰੀਆਂ ਨੂੰ ਹੀ ਦੂਰ ਕਰਨਗੇ।
ਕਿਉਂਕਿ ਹੈ ਕੀ ਹੈ ਕਿ ਜਦੋਂ ਸਾਉਣ ਦੇ ਮਹੀਨੇ ਦਾ ਐਤਵਾਰ ਹੈ ਤੇ ਸਾਉਣ ਦੇ ਮਹੀਨੇ ਦਾ ਐਤਵਾਰ ਜੇਕਰ ਆਪਾਂ ਮੰਨੀਏ ਕਿ ਸਧਾਰਨ ਹੈ, ਸਧਾਰਨ ਬਿਲਕੁਲ ਵੀ ਨਹੀਂ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਮਹੀਨਾ ਤੇ ਇਹ ਦਿਨ ਤੁਹਾਨੂੰ ਦੁਬਾਰਾ ਜਲਦੀ ਨਹੀਂ ਮਿਲਣ ਵਾਲਾ, ਸੋ ਇਸ ਮੌਕੇ ਦਾ ਤੁਸੀਂ ਜ਼ਰੂਰ ਫਾਇਦਾ ਉਠਾਇਓ। ਤੇ ਇਸੇ ਤਰੀਕੇ ਦੇ ਨਾਲ ਇਸ ਦਿਨ ਦਾ ਲਾਭ ਉਠਾਉਂਦੇ ਹੋਏ ਇਹ ਉਪਾਅ ਤੁਸੀਂ ਜ਼ਰੂਰ ਕਰਿਓ। ਜਿਹੜੇ ਵੀ ਲੋਕ ਚਾਹੁੰਦੇ ਆ ਕਿ ਅਸੀਂ ਮਹਾਧਨੀ ਬਣੀਏ, ਸਾਡੇ ਘਰ ਦੇ ਵਿੱਚ ਪੈਸਾ ਹੀ ਪੈਸਾ ਹੋ ਜਾਵੇ, ਜਾਂ ਫਿਰ ਜਿਹੜੇ ਲੋਕ ਕਰਜ਼ੇ ਤੋਂ ਪਰੇਸ਼ਾਨ ਰਹਿੰਦੇ ਨੇ, ਉਹ ਲੋਕ ਇਸ ਉਪਾਅ ਨੂੰ ਖਾਸ ਕਰਕੇ ਜ਼ਰੂਰ ਕਰਨ। ਇਸੇ ਤਰੀਕੇ ਦੇ ਨਾਲ ਇਸ ਦਾ ਚਮਤਕਾਰ ਤੁਸੀਂ ਆਪ ਖੁਦ ਰਾਤੋਂ ਰਾਤ ਦੇਖੋਗੇ ਜਦੋਂ ਇਸ ਉਪਾਅ ਨੂੰ ਤੁਸੀਂ ਪੂਰੇ ਵਿਸ਼ਵਾਸ, ਸ਼ਰਧਾ ਤੇ ਭਾਵਨਾ ਦੇ ਨਾਲ ਕਰੋਗੇ। ਇਸੇ ਤਰੀਕੇ ਦੇ ਨਾਲ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ ਕਿ ਜਿਹੜੀ ਲਾਲ ਰੰਗ ਦੀਆਂ ਚੀਜ਼ਾਂ ਨੇ ਉਹ ਸੂਰਜ ਭਗਵਾਨ ਤੇ ਮੰਗਲ ਦੇ ਨਾਲ ਜੁੜੀਆਂ ਹੋਈਆਂ ਨੇ। ਸੋ ਇਸੇ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਿਵੇਂ ਕਰਨਾ ਤੇ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਕਿਹੜੇ ਸਮੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਤੁਹਾਨੂੰ ਅਧੂਰੀ ਜਾਣਕਾਰੀ ਨਾ ਮਿਲੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਏ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਸਾਨੂੰ ਇਹ ਉਪਾਅ ਕਰਨ ਦੇ ਲਈ ਇੱਕ ਚਾਹੀਦੀ ਹੈ ਸੁੱਕੀ ਲਾਲ ਮਿਰਚ। ਕਈ ਵਾਰ ਕੀ ਹੁੰਦਾ ਹੈ ਕਿ ਜਿਹੜੀ ਹਰੀ ਤੋਂ ਲਾਲ ਮਿਰਚ ਹੁੰਦੀ ਹੈ ਅਸੀਂ ਉਸ ਦਾ ਯੂਜ਼ ਕਰ ਲੈਂਦੇ ਹਾਂ, ਪਰ ਜਿਹੜੀ ਹਰੀ ਮਿਰਚ ਤੋਂ ਲਾਲ ਮਿਰਚ ਹੋਈ ਹੁੰਦੀ ਹੈ ਉਸ ਦਾ ਅਸੀਂ ਯੂਜ਼ ਨਹੀਂ ਕਰਨਾ। ਜਿਹੜੀ ਸੁੱਕੀ ਹੋਈ ਲਾਲ ਮਿਰਚ ਹੁੰਦੀ ਹੈ ਜਿਸ ਦਾ ਅਸੀਂ ਪੀਸ ਕੇ ਪਾਊਡਰ ਤਿਆਰ ਕਰਦੇ ਹਾਂ, ਉਸ ਅਸੀਂ ਲਾਲ ਮਿਰਚ ਨੂੰ ਲੈਣਾ। ਸਿਰਫ ਤੁਹਾਨੂੰ ਇੱਕ ਸੁੱਕੀ ਲਾਲ ਮਿਰਚ ਚਾਹੀਦੀ ਹੈ ਤੇ ਜਿਹੜੀ ਉਸ ਦੀ ਡੰਡੀ ਹੋਵੇਗੀ ਉਸ ਨੂੰ ਤੁਸੀਂ ਉਲਾ ਦੇਣਾ। ਸੋ ਇਸੇ ਤਰੀਕੇ ਦੇ ਨਾਲ ਜਿਹੜੀ ਤੁਸੀਂ ਇੱਕ ਸੁੱਕੀ ਲਾਲ ਮਿਰਚ ਲੈਣੀ ਹੈ, ਉਸ ਮਿਰਚ ਦੇ ਵਿੱਚੋਂ ਤੁਸੀਂ ਮਿਰਚ ਦੇ ਦਾਣੇ ਲੈ ਲੈਣੇ ਆ ਤੇ ਤੁਸੀਂ ਗਿਣਤੀ ਦੇ ਸੱਤ ਦਾਣੇ ਲੈਣੇ ਆ ਤੇ ਤੁਸੀਂ ਇੱਕ ਲੋਟਾ ਲੈਣਾ ਜਲ ਦਾ। ਜਿਹੜਾ ਤੁਸੀਂ ਲੋਟਾ ਜਾਂ ਕੋਈ ਵੀ ਬਰਤਨ ਲੈ ਰਹੇ ਹੋ ਉਹ ਤੁਸੀਂ ਕਿਸੇ ਵੀ ਧਾਤੂ ਦਾ ਲੈ ਸਕਦੇ ਹੋ, ਜੋ ਵੀ ਤੁਹਾਡੇ ਕੋਲ ਅਵੇਲੇਬਲ ਹੈ ਤੁਸੀਂ ਉਹੀ ਲੈ ਸਕਦੇ ਹੋ। ਉਸ ਦੇ ਵਿੱਚ ਤੁਸੀਂ ਸ਼ੁੱਧ ਜਲ ਪਾਣੀ ਭਰ ਲੈਣਾ ਹੈ। ਓਮ ਸੂਰਿਆ ਨਮਾ, ਓਮ ਸੂਰਿਆ ਨਮਾ ਦਾ ਜਾਪ ਕਰਦੇ ਹੋਏ ਤੁਸੀਂ ਇਸ ਲੋਟੇ ਦੇ ਵਿੱਚ ਜਲ ਭਰ ਲੈਣਾ ਹੈ। ਜੇਕਰ ਤੁਸੀਂ ਇਸ ਮੰਤਰ ਨੂੰ ਨਹੀਂ ਵੀ ਬੋਲ ਸਕਦੇ ਤੇ ਤੁਸੀਂ ਵੈਸੇ ਹੀ ਆਪਣੇ ਮਨ ਦੇ ਵਿੱਚ ਸੂਰਜ ਭਗਵਾਨ ਜੀ ਦਾ ਧਿਆਨ ਕਰ ਸਕਦੇ ਹੋ।
ਤੇ ਇਸੇ ਤਰੀਕੇ ਦੇ ਨਾਲ ਜਿਹੜੇ ਤੁਸੀਂ ਲੋਟੇ ਦੇ ਵਿੱਚ ਜਲ ਪਾਇਆ, ਉਸ ਦੇ ਵਿੱਚ ਤੁਸੀਂ ਸੱਤ ਲਾਲ ਮਿਰਚ ਦੇ ਦਾਣੇ ਪਾ ਦੇਣੇ ਆ ਤੇ ਜੇਕਰ ਤੁਹਾਡੇ ਕੋਲ ਥੋੜ੍ਹੀ ਜਿਹੀ ਰੌਲੀ ਹੈਗੀ ਹੈ ਤਾਂ ਤੁਸੀਂ ਥੋੜ੍ਹੀ ਜਿਹੀ ਰੌਲੀ ਵੀ ਇਸ ਪਾਣੀ ਦੇ ਵਿੱਚ ਪਾ ਸਕਦੇ ਹੋ। ਲਾਲ ਵਾਲੀ ਪਾਉਣੀ ਹੈ ਤੁਸੀਂ। ਤੇ ਹੁਣ ਤੁਸੀਂ ਕੀ ਕਰਨਾ ਹੈ, ਸੂਰਜ ਭਗਵਾਨ ਨੂੰ ਅਰਘ ਦੇਣਾ ਹੈ। ਅਰਘ ਤੁਸੀਂ ਦੇਣਾ ਕਿੱਥੋਂ? ਆਪਣੇ ਘਰ ਦੀ ਛੱਤ ਤੋਂ ਵੀ ਦੇ ਸਕਦੇ ਹੋ, ਬਾਲਕੋਨੀ ਤੋਂ ਵੀ ਦੇ ਸਕਦੇ ਹੋ ਤੇ ਜਾਂ ਫਿਰ ਆਪਣੇ ਘਰ ਦਾ ਜਿਵੇਂ ਵਿਹੜਾ ਹੁੰਦਾ ਤੁਸੀਂ ਉੱਥੋਂ ਵੀ ਦੇ ਸਕਦੇ ਹੋ। ਸੋ ਇਸ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਸੂਰਜ ਭਗਵਾਨ ਨੂੰ ਅਰਘ ਦੇਣ ਦੇ ਸਮੇਂ ਸੂਰਜ ਦਿਖਾਈ ਨਹੀਂ ਦਿੰਦਾ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਬਾਰਿਸ਼ ਦਾ ਮੌਸਮ ਚੱਲ ਰਿਹਾ ਹੈ, ਤਾਂ ਤੁਸੀਂ ਆਪਣੇ ਘਰ ਦੀ ਪੱਛਮ ਦਿਸ਼ਾ ਦੇ ਵਿੱਚ ਖੜ੍ਹ ਕੇ ਹੀ ਤੁਸੀਂ ਸੂਰਜ ਭਗਵਾਨ ਜੀ ਨੂੰ ਆਪਣਾ ਧਿਆਨ ਧਰਦੇ ਹੋਏ ਇਹ ਅਰਘ ਦੇ ਦੇਣਾ ਹੈ। ਤੇ ਜਦੋਂ ਤੁਸੀਂ ਅਰਘ ਦੇਣਾ, ਮਹਾਦੇਵ ਦਾ ਧਿਆਨ ਵੀ ਆਪਣੇ ਮਨ ਦੇ ਵਿੱਚ ਕਰਨਾ ਹੈ। ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਤੇ ਜੇਕਰ ਇਸ ਐਤਵਾਰ ਨੂੰ ਜਾਂ ਫਿਰ ਅਗਲੇ ਐਤਵਾਰ ਨੂੰ, ਤੁਸੀਂ ਜਿਹੜੇ ਮਰਜ਼ੀ ਐਤਵਾਰ ਦੇ ਦਿਨ ਤੁਸੀਂ ਇਹ ਉਪਾਅ ਕਰ ਲੋਗੇ ਵਿਸ਼ਵਾਸ ਦੇ ਨਾਲ, ਤੇ ਤੁਹਾਡੀਆਂ ਪੈਸੇ ਦੇ ਸੰਬੰਧੀ ਜਿੰਨੀਆਂ ਵੀ ਪ੍ਰੋਬਲਮ ਨੇ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਤੇ ਹੁਣ ਆਪਾਂ ਇਹ ਸੀ ਆਪਣਾ ਪਹਿਲਾ ਉਪਾਅ ਜਿਹੜਾ ਤੁਹਾਨੂੰ ਦੱਸਿਆ ਸੁੱਕੀ ਲਾਲ ਮਿਰਚ ਦੇ ਸੱਤ ਦਾਣਿਆਂ ਦੇ ਨਾਲ ਕਰਨ ਵਾਲਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਦੂਸਰੇ ਉਪਾਅ ਦੀ। ਜਿਹੜਾ ਦੂਸਰਾ ਉਪਾਅ ਉਹ ਵੀ ਮਿਰਚ ਦੇ ਨਾਲ ਹੀ ਜੁੜਿਆ ਹੋਇਆ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਨੂੰ, ਪਰਿਵਾਰ ਨੂੰ, ਪਰਿਵਾਰਿਕ ਮੈਂਬਰਾਂ ਨੂੰ ਜਾਂ ਫਿਰ ਸਾਡੇ ਪੈਸੇ ਨੂੰ, ਸਾਡੇ ਕਾਰੋਬਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ, ਸਾਡਾ ਸਾਰਾ ਪੈਸਾ ਦਵਾਈਆਂ ਤੇ ਹੀ ਵੇਸਟ ਜਾ ਰਿਹਾ ਹੈ, ਸਾਡੇ ਘਰ ਦੇ ਵਿੱਚ ਬਿਲਕੁਲ ਵੀ ਬਰਕਤ ਨਹੀਂ ਪੈਂਦੀ, ਆਪਸੀ ਪਰਿਵਾਰ ਦੇ ਲੜਾਈ ਝਗੜੇ ਨੇ ਜਿਹੜੇ ਵੱਧ ਚੁੱਕੇ ਨੇ, ਜਾਂ ਫਿਰ ਤੁਹਾਡੇ ਘਰ ਦੇ ਵਿੱਚ ਅਚਾਨਕ ਦੁਰਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਤੇ ਜਾਂ ਫਿਰ ਤੁਹਾਨੂੰ ਇਸ ਤਰੀਕੇ ਦੇ ਨਾਲ ਲੱਗਦਾ ਹੈ ਕਿ ਤੁਹਾਡੇ ਘਰ ਦੇ ਉੱਪਰ ਕਿਸੇ ਨੇ ਕੁਝ ਨਾ ਕੁਝ ਕਰਵਾ ਦਿੱਤਾ ਹੈ। ਸੋ ਇਸੇ ਤਰੀਕੇ ਦੇ ਨਾਲ ਕਈ ਵਾਰ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਸਾਡੇ ਘਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ, ਕਿਉਂਕਿ ਕਈ ਲੋਕਾਂ ਦੀ ਨਜ਼ਰ ਇਸ ਤਰੀਕੇ ਦੀ ਹੁੰਦੀ ਹੈ ਕਿ ਸਾਡੇ ਘਰ ਨੂੰ ਪੂਰੀ ਤਰ੍ਹਾਂ ਖਰਾਬ ਕਰਕੇ ਰੱਖ ਦਿੰਦੀ ਹੈ। ਤੇ ਜੇਕਰ ਇਸ ਤਰੀਕੇ ਦੇ ਨਾਲ ਸਾਡੇ ਘਰ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਜਾਂਦੀ ਹੈ ਤੇ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਵੇਂ ਕਿ ਬਿਮਾਰੀ ਆ ਜਾਂਦੀ ਹੈ ਤੇ ਸਾਰਾ ਪੈਸਾ ਜਿਹੜਾ ਹੁੰਦਾ ਹੈ ਸਾਡੇ ਘਰ ਦਾ ਉਹ ਬਿਮਾਰੀ ਤੇ ਹੀ ਖਰਚ ਹੋ ਜਾਂਦਾ ਹੈ। ਸੋ ਇਸੇ ਤਰੀਕੇ ਦੇ ਨਾਲ ਆਪਣੇ ਘਰ ਦੀ ਬੁਰੀ ਨਜ਼ਰ ਨੂੰ ਦੂਰ ਕਰਨ ਦੇ ਲਈ ਤੁਸੀਂ ਕੀ ਲੈਣਾ ਹੈ ਕਿ ਇੱਕ ਲੋਟਾ ਲੈ ਲੈਣਾ ਜਾਂ ਕੋਈ ਵੀ ਬਰਤਨ ਲੈ ਲੈਣਾ, ਉਸ ਦੇ ਵਿੱਚ ਸ਼ੁੱਧ ਜਲ ਤੁਸੀਂ ਭਰ ਲੈਣਾ ਹੈ। ਜਲ ਭਰਨ ਤੋਂ ਬਾਅਦ ਦੇ ਵਿੱਚ ਥੋੜ੍ਹੇ ਜਿਹੇ ਲਾਲ ਮਿਰਚ ਦੇ, ਸੁੱਕੀ ਲਾਲ ਮਿਰਚ ਦੇ ਦਾਣੇ ਤੁਸੀਂ ਇਸ ਪਾਣੀ ਦੇ ਵਿੱਚ ਮਿਲਾ ਦੇਣੇ ਨੇ।
ਜਿਹੜੇ ਤੁਸੀਂ ਲਾਲ ਮਿਰਚ ਦੇ ਦਾਣੇ ਪਾਉਣੇ ਆ, ਉਹ ਤੁਸੀਂ ਇਸੇ ਤਰੀਕੇ ਦੇ ਨਾਲ ਹੀ ਪਾ ਦੇਣੇ ਆ, ਉਹਨਾਂ ਦੀ ਗਿਣਤੀ ਤੁਸੀਂ ਨਹੀਂ ਕਰਨੀਗੀ। ਤੇ ਉਸ ਲੋਟੇ ਦੇ ਵਿੱਚ ਤੁਸੀਂ ਪਾਣੀ ਪਾ ਕੇ ਦਾਣੇ ਪਾਉਣ ਤੋਂ ਬਾਅਦ ਆਪਣੇ ਘਰ ਦੇ ਵਿੱਚ ਪੂਰੀ ਹਰ ਇੱਕ ਜਗ੍ਹਾ ਤੇ ਪੂਰੇ ਘਰ ਦੇ ਵਿੱਚ ਇੱਕ ਚੱਕਰ ਤੁਸੀਂ ਲਗਾਉਣਾ ਹੈ। ਸੋ ਇਸ ਤਰੀਕੇ ਦੇ ਨਾਲ ਸ਼ਾਮ ਦੇ ਸਮੇਂ ਇਹ ਤੁਸੀਂ ਉਪਾਅ ਕਰਨਾ ਹੈ ਤੇ ਇੱਕ ਚੱਕਰ ਲਗਾਉਣ ਤੋਂ ਬਾਅਦ ਵਿੱਚ ਇਸ ਲੋਟੇ ਨੂੰ ਇਸੇ ਤਰੀਕੇ ਦੇ ਨਾਲ ਆਪਣੇ ਸਿਰਹਾਣੇ ਰੱਖ ਕੇ ਤੁਸੀਂ ਸੌਂ ਜਾਣਾ ਹੈ। ਤੁਸੀਂ ਇਸ ਉਪਾਅ ਨੂੰ ਜਾਂ ਤਾਂ ਸ਼ਨੀਵਾਰ ਸ਼ਾਮ ਦੇ ਸਮੇਂ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਐਤਵਾਰ ਦੇ ਦਿਨ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਤੁਸੀਂ ਰੱਖ ਕੇ ਇਸ ਨੂੰ ਸੌਂ ਜਾਣਾ ਹੈ ਤੇ ਅਗਲੇ ਦਿਨ ਦੀ ਸਵੇਰ ਉੱਠ ਕੇ ਉੱਠਦੇ ਸਾਰ ਇਸ ਲੋਟੇ ਨੂੰ ਤੁਸੀਂ ਚੁੱਕ ਕੇ ਆਪਣੇ ਘਰ ਤੋਂ ਬਾਹਰ ਇਹ ਜਿਹੜਾ ਪਾਣੀ ਸੀਗਾ ਜਿਸ ਦੇ ਵਿੱਚ ਮਿਰਚ ਦੇ ਦਾਣੇ ਮਿਕਸ ਕੀਤੇ ਸੀ, ਇਸ ਨੂੰ ਆਪਣੇ ਘਰ ਤੋਂ ਬਾਹਰ ਡੋਲ੍ਹ ਦੇਣਾ ਤੇ ਡੋਲ੍ਹਣ ਤੋਂ ਬਾਅਦ ਦੇ ਵਿੱਚ ਤੁਸੀਂ ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਨੂੰ ਭਾਵੇਂ ਕਿੰਨੀ ਵੱਡੀ ਮਰਜ਼ੀ ਬੁਰੀ ਨਜ਼ਰ ਲੱਗੀ ਹੋਵੇਗੀ ਜਾਂ ਤੁਹਾਡੇ ਉੱਪਰ ਕਿਸੇ ਦਾ ਕੁਝ ਕੀਤਾ ਕਰਵਾਇਆ ਹੋਵੇਗਾ, ਇਹ ਸਭ ਕੁਝ ਤੁਹਾਡੇ ਘਰ ਦੇ ਵਿੱਚੋਂ ਨਿਕਲ ਜਾਵੇਗਾ। ਤੁਹਾਡੀਆਂ ਸਾਰੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਹ ਛੋਟਾ ਜਿਹਾ ਸਿੰਪਲ ਜਿਹਾ ਉਪਾਅ ਪਰ ਬਹੁਤ ਹੀ ਜ਼ਿਆਦਾ ਚਮਤਕਾਰੀ ਹੈ। ਇੱਕ ਵਾਰ ਇਸ ਉਪਾਅ ਨੂੰ ਕਰਕੇ ਜ਼ਰੂਰ ਦੇਖਿਓ ਤੇ ਇਸ ਦੇ ਚਮਤਕਾਰੀ ਫਾਇਦੇ ਦੇਖੋ। ਇਹ ਦੋ ਉਪਾਅ ਦੇ ਨਾਲ ਨਾਲ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਤਿਆਰ ਕਰਨਾ ਤੇ ਉਸ ਦੇ ਵਿੱਚ ਇੱਕ ਚੁਟਕੀ ਤੁਸੀਂ ਕਾਲੇ ਤਿਲ ਪਾਉਣੇ ਆ ਤੇ ਕਾਲੇ ਤਿਲ ਪਾਉਣ ਤੋਂ ਬਾਅਦ ਦੇ ਵਿੱਚ ਇਸ ਦੀਵੇ ਨੂੰ ਤੁਸੀਂ ਜਗਾ ਕੇ ਆਪਣੇ ਘਰ ਦੇ ਮੇਨ ਗੇਟ ਤੇ ਤੁਸੀਂ ਰੱਖਣਾ ਹੈ। ਤੇ ਇਸ ਨੂੰ ਕਿਹੜੀ ਜਗ੍ਹਾ ਤੇ ਰੱਖਣਾ, ਰਾਈਟ ਸਾਈਡ ਤੇ ਰੱਖਣਾ ਹੈ। ਜਿਵੇਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਜਦੋਂ ਐਂਟਰ ਹੁੰਨੇ ਹੋ, ਉਸ ਸਾਈਡ ਤੋਂ ਤੁਸੀਂ ਰਾਈਟ ਸਾਈਡ ਤੇ, ਕਹਿਣ ਦਾ ਭਾਵ ਸਿੱਧੇ ਪਾਸੇ ਤੁਸੀਂ ਇਸ ਦੀਵੇ ਨੂੰ ਰੱਖਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸਥਿਰ ਲਕਸ਼ਮੀ ਦਾ ਵਾਸ ਹੋਵੇਗਾ ਤੇ ਇਸ ਦੇ ਨਾਲ ਨਾਲ ਮਾਤਾ ਲਕਸ਼ਮੀ ਜੀ ਦੋਨਾਂ ਹੱਥਾਂ ਦੇ ਨਾਲ ਤੁਹਾਡੇ ਘਰ ਪਰਿਵਾਰ ਤੇ ਆਪਣੀ ਕਿਰਪਾ ਬਣਾ ਕੇ ਰੱਖਦੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੇ-ਛੋਟੇ ਦੋ ਤਿੰਨ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸੇ ਨੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ।